ਆਓ ਜੀ, ਅੱਜ ਪਹਿਲੀ ਪੌੜੀ ਤੇ ਆਪਾਂ ਧਿਆਨ ਦਿੰਦੇ ਹਾਂ। ਪਹਿਲੀ ਪੌੜੀ ਸ਼ੁਰੂ ਕਰਨ ਤੋਂ ਪਹਿਲਾਂ ਦੋ ਗੱਲਾਂ ਦਾ ਖਾਸ ਧਿਆਨ ਰੱਖੀਏ ਕਿ Guru Granth Sahib Ji ਵਿੱਚ ਜਾਂ ਜਪੁ ਜੀ ਸਾਹਿਬ ਦੇ ਵਿੱਚ ਜਦੋਂ ਵੀ ਕੋਈ ਪੌੜੀ ਆਉਂਦੀ ਹੈ ਜੀ, ਜਿੱਦਾਂ ਵਾਰਾਂ ਦੇ ਵਿੱਚ ਹੈ ਜਾਂ ਸੁਖਮਨੀ ਸਾਹਿਬ ਦੇ ਵਿੱਚ ਹੈ ਜੀ, ਤਾਂ ਪੌੜੀ ਦਾ ਜਿਹੜਾ ਖਾਸ ਭਾਵ ਹੁੰਦਾ ਜਾਂ ਖਾਸ ਸੁਨੇਹਾ ਹੁੰਦਾ ਜਾਂ ਜਿਹੜਾ ਖਾਸ ਮੈਸੇਜ ਹੈ ਜੀ, ਉਹ ਜਾਂ ਤਾਂ ਰਹਾਉ ਵਾਲੇ ਬੰਦ ਵਿੱਚ ਹੁੰਦਾ ਜੀ, ਜਿੱਥੇ ਕਿਤੇ ਰਹਾਉ ਲਿਖਿਆ ਹੋਵੇ ਜੀ, ਜਾਂ ਤਾਂ ਫਿਰ ਉਹ ਪੌੜੀ ਦੀ ਆਖਰਲੀ ਪੰਕਤੀ ਵਿੱਚ ਹੁੰਦਾ ਜੀ, ਜਾਂ ਆਖਰਲੀਆਂ ਦੋ ਪੰਕਤੀਆਂ ਵਿੱਚ ਹੁੰਦਾ ਜੀ। ਅਤੇ ਜਿਹੜੀ ਆਖਰਲੀਆਂ ਦੋ ਵਾਲੀਆਂ ਪੰਕਤੀਆਂ ਜੀ, ਉਹਨਾਂ ਦੇ ਵਿੱਚ ਜਿਹੜਾ ਖਾਸ ਸੁਨੇਹਾ ਹੈ ਪੂਰੇ ਸ਼ਬਦ ਦਾ, ਪੂਰੀ ਪੌੜੀ ਦਾ, ਉਹਨਾਂ ਦੇ ਵਿੱਚ ਆ ਜਾਂਦਾ ਹੈ ਜੀ। ਅਤੇ ਦੂਸਰੀ ਗੱਲ ਇਹ ਵੀ ਧਿਆਨ ਵਿੱਚ ਰੱਖਿਓ ਕਿ ਹਰ ਇੱਕ ਸ਼ਬਦ ਦੇ ਅਨੇਕਾਂ ਹੀ ਅਰਥ ਨਿਕਲਦੇ ਹਨ ਜੀ। ਇਹ ਬੜਾ ਧਿਆਨ ਵਿੱਚ ਰੱਖਣ ਦੀ ਯੋਗ ਹੈ। ਇਹਦਾ ਰੀਜ਼ਨ ਇਹ ਹੈ ਜੀ, ਕਿਉਂਕਿ ਅਨੇਕਾਂ ਅਰਥ ਨਿਕਲਦੇ ਹਨ, ਉਹਦੇ ਹਿਸਾਬ ਦੇ ਨਾਲ ਬੰਦੇ ਦੀ ਆਪਣੀ ਸੋਚ, ਸਮਝ ਅਤੇ ਅਧਿਆਤਮਿਕ ਸ਼ਕਤੀ ਦੇ ਅਨੁਸਾਰ ਆਪਣੇ ਆਪਣੇ ਅਰਥ ਕਰ ਸਕਦਾ ਹੈ ਜੀ। ਪਰ ਜਿਹੜਾ ਇਸ ਪਹਿਲੀ ਪੌੜੀ ਹੈ ਜੀ, ਇਸ ਦੇ ਵਿੱਚ ਖਾਸ ਮਨ ਅਤੇ ਤਨ ਦੀ ਗੱਲ ਕੀਤੀ ਗਈ ਹੈ ਜੀ, ਅਤੇ ਇਸ ਪੌੜੀ ਦੇ ਆਖਰਲੇ ਵਿੱਚ ਪ੍ਰਭੂ ਪਰਮਾਤਮਾ ਦੇ ਹੁਕਮ ਵਿੱਚ ਰਹਿਣ ਲਈ ਸਾਨੂੰ ਪ੍ਰੇਰਿਤ ਕੀਤਾ ਗਿਆ ਹੈ ਜੀ।